ਹਾਂਜੀ ਦੋਸਤੋ, ਫੇਸਬੁੱਕ YouTube ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ ਜੀ ਤੇ ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂ ਬਾਈ, ਕੀ ਨਾਮ ਹੈ ਜੀ ਆਪਣਾ? ਗੁਲਾਬ। ਠੀਕ ਹੈ, ਤੇ ਕਿਹੜਾ ਪਿੰਡ ਹੈ ਜੀ ਆਪਣਾ?
ਹੰਡਾਇਆ ਪਿੰਡ
ਹੰਡਾਇਆ ਜੀ। ਤੇ ਆਪਣਾ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਹਜ਼ਾਰ ਸਤਾਨਵੇਂ ਪੈਂਹਠ ਪੰਜ ਸੌ
ਠੀਕ ਹੈ ਜੀ। ਫਿਰ ਦੱਸੋ ਜੀ ਟਰੈਕਟਰ ਬਾਰੇ, ਕਿਹੜਾ ਮਾਡਲ ਹੈ, ਪੂਰੀ ਜਾਣਕਾਰੀ ਦਿਓ ਜੀ। ਅੱਠ ਸੌ ਪਚਵੰਜਾ
ਬਾਈ ਮਾਡਲ ਹੈ ਜੀ।
ਬਾਈ ਮਾਡਲ ਜੀ। ਹਾਂਜੀ, ਥ੍ਰੀ ਸਪੀਡ ਚ ਆ ਗਿਆ ਜੀ ਇਹ?
ਥ੍ਰੀ ਸਪੀਡ, ਅੱਠ ਦਾ ਕਲੱਚ, ਫੁੱਲ ਟੌਪ ਮਾਡਲ।
ਠੀਕ ਹੈ ਜੀ, ਫੁੱਲ ਟੌਪ ਮਾਡਲ। ਤੇ ਰੇਟ ਜੀ?
ਇਹ ਸੱਤ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਸੱਤ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਟਰੈਕਟਰ ਸਾਰਾ ਓਰੀਜਨਲ ਵਾਲਾ ਬਾਈ, ਤੇ ਲੋਨ ਵਗੈਰਾ ਹੋ ਜਾਊਗਾ ਬਾਈ? ਤੇ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਹੋ? ਦੇਖ ਸਕਦੇ ਹੋ ਬਾਈ, ਪੁਰਾਣਾ ਟਰੈਕਟਰ ਵੀ ਕੱਟ ਲੂਗਾ ਜੀ। ਤੇ ਸੱਤ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਤੇ ਬਾਈ ਦੇਣਾ ਕਿੰਨੇ ਦਾ ਆਪਾਂ ਮੌਕੇ ਤੇ?
ਸੱਤਰ ਕੁ ਹਜ਼ਾਰ ਦੇ ਦਾਂਗੇ, ਸੱਤ ਲੱਖ ਬਾਕੀ ਮਾਨਤਾਨ ਕਰਾਂਗੇ।
ਸੱਤ ਲੱਖ ਸੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਬਾਈ, ਪੰਜਾਬ ਨੰਬਰ ਟਰੈਕਟਰ ਹੈ ਜੀ ਸਾਰਾ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ। ਨਾਲ ਇਹਦੇ ਆ ਗਿਆ ਜੀ ਅਰਜਨ, ਅਰਜਨ ਗਿਆਰਾਂ ਮਾਡਲ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਿਆ ਰੇਟ ਹੈ, ਛੇ ਸੌ ਪੰਜ ਜੀ ਅਰਜਨ। ਦੇਖ ਸਕਦੇ ਹੋ ਟਰੈਕਟਰ ਬਾਈ, ਇਹ ਵੀ ਰੇਨ ਵਾਲਾ ਸਾਰਾ ਸਾਰਾ ਰੇਨ ਵਾਲਾ ਟਰੈਕਟਰ ਆ ਬਾਈ ਕਹਿੰਦਾ ਜੀ। ਇਹ ਕਿੰਨੇ ਦਾ ਦੇਣਾ ਬਾਈ ਮੌਕੇ ਤੇ ਆਪਾਂ ਫਿਰ?
ਇਹ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ,
ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਹਾਂ, ਤਿੰਨ ਨੱਬੇ ਦਾ ਡਿਮਾਂਡ ਹੈ ਤੇ ਉਹ ਦੇਣਾ ਕਿੰਨੇ ਜੀ? ਦੇਖ ਸਕਦੇ ਹੋ ਅਰਜਨ, ਬਾਈ ਕਹਿੰਦਾ ਜੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ। ਬਿਲਕੁਲ ਜਮਾ ਨਵਾਂ ਟਰੈਕਟਰ ਪਿਆ ਜੀ, ਮੂਹਰੇ ਮਗਰਾਟ ਮਗਰੂਟ ਲੱਗੇ ਹੋਏ ਆ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਟਰੈਕਟਰ ਦੀ ਜਮਾ ਓਕੇ ਹੈ ਜੀ। ਨਾਲ ਇਹਦੇ ਆ ਗਿਆ ਜੀ ਇੱਧਰ ਸੱਠ ਪਚਵੰਜਾ, ਸੱਠ ਪਚਵੰਜਾ ਜੀ, ਦੇਖ ਸਕਦੇ ਹੋ। ਇਹ ਬਾਈ ਝੋਟੇ ਗੇਅਰ ਵਾਲਾ ਇਹੀ ਹੈ ਟਰੈਕਟਰ, ਝੋਟੇ ਗੇਅਰ ਵਾਲਾ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ।
ਹਾਂ ਹਾਂ ਜੀ।
ਲਫਾਫੇ ਲਫੂਫੇ ਜਮਾ ਲਹੇ ਨਹੀਂ ਬਾਈ। ਇਹ ਕਿਹੜਾ ਮਾਡਲ ਆ ਗਿਆ ਜੀ?
ਇਹ ਬਾਈ ਇੱਕੀ ਮਾਡਲ ਹੈ।
ਇੱਕੀ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ। ਡਿਮਾਂਡ ਹੈ ਸੱਤ ਲੱਖ ਪੰਜ ਹਜ਼ਾਰ ਰੁਪਿਆ ਬਾਈ, ਸੱਤ ਲੱਖ ਪੰਜ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ। ਮੂਹਰੇ ਬੈਂਪਰ ਵਗੈਰਾ ਦੇਖੋ ਜੀ, ਜਮਾ ਟਰੈਕਟਰ ਬਿਲਕੁਲ ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਜਮਾ ਇਹ ਵੀ ਬਾਈ ਸਾਰਾ ਓਕੇ ਹੈਗਾ, ਜਮਾ ਰੇਨ ਵਾਲਾ ਸਾਰਾ ਟਰੈਕਟਰ, ਸਾਰਾ ਟਰੈਕਟਰ ਰੇਨ ਵਾਲਾ। ਇਹ ਵੀ ਪੰਜਾਬ ਨੰਬਰ ਆ ਗਿਆ ਜੀ, ਪੰਜਾਬ ਨੰਬਰ ਟਰੈਕਟਰ ਆ ਬਾਈ ਕੋਲੇ ਹੀ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ। ਜੇ ਕਿਸੇ ਵੀਰ ਨੇ ਸੱਠ ਪਚਵੰਜਾ ਝੋਟੇ ਗੇਅਰ ਵਾਲਾ ਲੈਣਾ ਜੀ, ਇਹਦੇ ਨਾਲ ਨਾਲ ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਜੀ। ਇਹ ਵੀ ਟਰੈਕਟਰ ਜੀ ਜਮਾ ਨਵਾਂ ਟਰੈਕਟਰ ਹੈ ਜੀ, ਉੱਨੀ ਮਾਡਲ ਜੀ।
ਠੀਕ ਆ, ਚੱਲ ਕੋਈ ਨਾ।
ਇਹਦੀ ਵੀ ਡਿਮਾਂਡ ਬਾਈ ਸੱਤ ਪੰਜ ਹੈ, ਇਹਦੀ ਵੀ ਸੱਤ ਪੰਜ ਹੈ ਜੀ, ਦੇਖ ਸਕਦੇ ਹੋ।
ਹਾਂਜੀ।
ਟਰੈਕਟਰ ਜਮਾ ਨਵਾਂ ਟਰੈਕਟਰ ਪਿਆ ਜੀ, ਸੀਟਾਂ ਤੋਂ ਲਿਫਾਫੇ ਲਫੂਫੇ ਰਹੇ ਨਹੀਂ। ਟਾਇਰ ਕਿੰਨੇ ਕੁ ਪਏ ਆ ਜੀ? ਹੈਗੇ ਆ ਬਾਈ ਨੱਬੇ ਪੈਸੇ।
ਇਹਦਾ ਅਠਾਨਵੇਂ ਨੜਿਨਵੇਂ ਪੈਸੇ।
ਅਠਾਨਵੇਂ ਨੜਿਨਵੇਂ ਪੈਸੇ ਟਾਇਰ ਆ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਜਮਾ ਨਵਾਂ ਟਰੈਕਟਰ ਪਿਆ ਜੀ। ਜੇ ਕਿਸੇ ਵੀਰ ਨੇ ਲੈਣਾ ਜੀ ਟਰੈਕਟਰ, ਦੇਖ ਸਕਦੇ ਹੋ ਜਮਾ ਮੂਰੇ ਬਾਈਆਂ ਨੇ ਹਾਰ ਹੂਰ ਵੀ ਉਵੇਂ ਪਿਆ ਜੀ। ਇਹ ਵੀ ਪੰਜਾਬ ਨੰਬਰ ਹੀ ਆ ਗਿਆ ਵੀਰੇ?
ਆਪਣੇ ਕੋਲ ਸਾਰੇ ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਹੈ ਬਾਈ, ਨਗਦ ਕੈਸ਼ ਦਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਜਮਾ ਟਰੈਕਟਰ ਓਕੇ ਪਿਆ। ਜੇ ਕਿਸੇ ਵੀਰ ਨੇ ਲੈਣਾ ਜੀ ਟਰੈਕਟਰ, ਦੇਖ ਸਕਦੇ ਹੋ ਜਮਾ ਸਾਰਾ ਓਰੀਜਨਲ ਟਰੈਕਟਰ ਹੈ ਜੀ, ਜਮਾ ਨਵੇਂ ਟਾਇਰ ਹੈ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਵੀ ਅੱਠ ਸੌ ਪਚਵੰਜਾ। ਇਹ ਆ ਗਿਆ ਤੇਈ ਮਾਡਲ ਬਾਈ, ਤੇਈ ਮਾਡਲ ਜੀ। ਇਹਦੀ ਡਿਮਾਂਡ ਹੈ ਅੱਠ ਲੱਖ ਪੰਦਰਾਂ ਹਜ਼ਾਰ ਰੁਪਿਆ। ਇਹ ਟੌਪ ਮਾਡਲ ਚ ਆ ਗਿਆ ਬਾਈ, ਟੌਪ ਮਾਡਲ ਚ ਆ ਗਿਆ ਜੀ। ਦੇਖ ਸਕਦੇ ਹੋ ਸਾਈਡ ਗੇਅਰ ਹੈ ਜੀ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਜੀ। ਲਿਫਾਫੇ ਲਫੂਫੇ ਜਮਾ ਉੱਤੇ ਉਵੇਂ ਹੀ ਹੈ ਜੀ, ਜਮਾ ਨਵੇਂ ਟਾਇਰ ਆ ਗਏ ਜੀ ਟਰੈਕਟਰ ਦੇ। ਦੇਖ ਸਕਦੇ ਹੋ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਟਰੈਕਟਰ ਪੰਜਾਬ ਨੰਬਰ ਟਰੈਕਟਰ ਹੈ ਜੀ। ਦੇਖ ਸਕਦੇ ਹੋ ਸਾਰਾ ਓਰੀਜਨਲ ਟਰੈਕਟਰ ਹੈ ਜੀ, ਜਮਾ ਥ੍ਰੀ ਸਪੀਡ ਚ ਟਰੈਕਟਰ ਹੈ ਨਾ ਬਾਈ?
ਹਾਂਜੀ।
ਥ੍ਰੀ ਸਪੀਡ ਚ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਕਿੰਨਾ ਕੁੰਨਾ ਕੁ ਚੱਲਿਆ ਬਾਈ ਇਹ?
ਇਹ ਇੱਕ ਸੌ ਕੁਛ ਘੰਟੇ ਚੱਲੇ।
ਇੱਕ ਸੌ ਕੁਛ ਘੰਟੇ ਚੱਲਿਆ ਬਾਈ ਕਹਿੰਦਾ ਜੀ ਟਰੈਕਟਰ। ਦੇਖ ਸਕਦੇ ਹੋ ਤੇਈ ਮਾਡਲ ਹੈ, ਪਰ ਕਹਿਣ ਚ ਤੇਈ ਮਾਡਲ ਆ ਗਿਆ, ਉਹ ਚੱਲਿਆ ਜਮਾ ਇੱਕ ਸੌ ਕੁਛ ਘੰਟੇ ਹੈ ਜੀ। ਜੇ ਕਿਸੇ ਵੀਰ ਨੇ ਲੈਣਾ, ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਬਾਕੀ ਸਿਰੇ ਆਪਾਂ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਦੁਬਾਰੇ ਫੇਰ ਦਿੰਦੇ ਹਾਂ। ਹਾਂ ਬਾਈ, ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ।
ਆਪਣਾ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ ਜੀ।
ਠੀਕ ਹੈ, ਜੇ ਕਿਸੇ ਵੀਰ ਨੇ ਕੋਈ ਵੀ ਹੋਰ ਟਰੈਕਟਰ ਲੈਣਾ ਹੋਵੇ, ਉਹ ਵੀ ਬਾਈ ਦਵਾ ਦਿਆਂਗੇ ਆਪਾਂ।
ਹਾਂ ਹਾਂ।
ਜੇ ਕਿਸੇ ਵੀਰ ਨੇ ਕੋਈ ਵੀ ਹੋਰ ਟਰੈਕਟਰ ਲੈਣਾ ਬਾਈ, ਉਹ ਵੀ ਦਵਾ ਦੇਣਗੇ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।